ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਟੌਪ ਦੀਆਂ ਬਈ, ਚਾਰ ਹੀ ਜਰਸੀ ਨੇ। ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ ਜੀ, ਨੇੜੇ ਸਹਿਣਾ ਪੈ ਜਾਂਦਾ, ਇੱਧਰ ਸਾਈਡ ਪੱਖੋ ਕੈਂਚੀਆਂ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਿਓ।
ਪਚੱਤਰ ਅੱਠ ਇਕਾਨਵੇਂ ਜੀ ਅਠਾਸੀ ਤਿੰਨ ਬਵੰਜਾ ਜੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਿਆ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਵੀ ਹੈ ਜੀ। ਇਹਨੂੰ ਹੋ ਗਏ ਪੰਦਰਾਂ ਸੋਲਾਂ ਦਿਨ ਜੀ।
ਪੰਦਰਾਂ ਸੋਲਾਂ ਦਿਨ।
ਹਾਂਜੀ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਚੱਪਾ ਦਾ ਚੌਦਾਂ ਲੀਟਰ, ਤੇਰਾਂ ਮੰਨ ਕੇ ਆ ਜੇ ਕੋਈ ਮਰਜੀ ਜੀ।
ਠੀਕ ਆ ਬਾਈ, ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਦੇਖ ਬਾਈ, ਗੁਲਾਬੀ ਥਣ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ। ਬੱਚਾ ਕੀ ਆ ਮਗਰ?
ਮਗਰ ਬੱਸਾ ਜੀ।
ਬੱਚਾ ਬਾਈ। ਠੀਕ ਆ ਬਾਈ। ਕੱਦ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਇਹਦਾ ਬਵੰਜਾ ਹਜ਼ਾਰ ਜੀ, ਮਾਣ ਤਾਣ ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? ਠੀਕ ਆ, ਬਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ, ਸਮੀ ਭਲੀ ਆ, ਰਾਜੀ ਆ, ਵੜ ਸੂਈ ਸਵਾਈ ਆ ਬਾਈ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਕੱਦ ਵੱਡ ਵੀ ਚੰਗਾ, ਠੰਡੀ ਸੀਲ ਆ ਵੀਰੇ।
ਠੰਡੀ ਸੀਲ ਆ ਜੀ, ਹੱਥ ਲਾ ਕੇ ਦਿਖਾ ਦੇਣਾ।
ਠੀਕ ਆ, ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲਓ ਜੀ, ਲਾ ਮਾਂ ਕਰਦੀ ਜੀ ਮੋਹਰ ਦੀ। ਲਓ ਜੀ,
ਆਰਡਰ ਦੇਖੋ, ਕਮਾਲ ਦਾ ਆਰਡਰ ਆ ਬਾਈ, ਠੰਡੀ ਠੰਡੀ ਫੁੱਲ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਜੀ। ਇਹ ਲੈ ਜੂ ਪੰਜ ਚਾਰ ਕੁ ਦਿਨ ਜੀ।
ਪੰਜ ਚਾਰ ਦਿਨ। ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਸੋਲਾਂ ਲੀਟਰ ਦਿੱਤਾ ਬਾਈ ਇਹਦਾ ਪਲੂਣ ਦਾ।
ਹਾਂ, ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਬਹੁਤ ਪਈਆਂ ਲੈ ਆ ਸਾਰੀਆਂ ਬਲ।
ਢਿੱਲਾਂ ਬਹੁਤ ਪਈਆਂ ਜੀ, ਅਠਾਰਾਂ ਤੋਂ ਬਾਹਰ ਪਾਉਣ ਦੀ ਉਮੀਦ ਆ ਜੀ।
ਹੂੰ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ। ਥਣ ਦੇਖੋ ਬਈ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲ ਦੋ ਵੀਰੇ, ਤੋੜ ਕੇ ਦਿਖਾ ਦੋ। ਚਮਕ ਬਹੁਤ ਆ ਬੈੜ ਤੇ, ਚੰਗੀ ਆ, ਸਮੀ ਪਲੀ ਆ, ਰਾਜੀ ਆ ਬਾਈ। ਤੇ ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਤਾਰਾ ਦੇਖੋ ਬਾਈ ਬੈੜ ਦਾ ਫੁੱਲ ਚੰਗਾ, ਚੰਗੀ ਆ, ਸੁਨੱਖੀ ਆ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀਆਂ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਖਾਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਵੀ ਬਵੰਜਾ ਜੀ, ਮਾਣ ਤਾਣ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ, ਬਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਬਹੁਤ ਸੋਹਣੀ ਆ, ਤਿਆਰੀ ਬਹੁਤ ਸੋਹਣੀ ਆ, ਜਿੰਨਾ ਕੁ ਬਣਾਇਆ ਪੂਰਾ ਵਧੀਆ ਲੇਵਾ ਬਣਾਇਆ ਬਈ। ਤੇ ਬਾਕੀ ਹਲੇ ਕੱਚੀ ਆ, ਹੋਰ ਵੀ ਲੇਵਾ ਸੋਹਣਾ ਤਿਆਰ ਕਰੂ। ਦੇਖੋ ਲੈ, ਨਾੜ ਨੂੜ ਬਹੁਤ ਚੰਗੀ ਆ ਦੁੱਧ ਵਾਲੀ, ਕਿਆ ਬਾਤ ਆ ਬਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਜੀ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਦੂਜਾ ਜੀ। ਇਹ ਬਸ ਦੋ ਤਿੰਨ ਦਿਨ ਲੈ ਜੂਗੀ ਜੀ।
ਦੋ ਤੋਂ ਤਿੰਨ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ। ਦੁੱਧ ਚੌਦਾਂ ਪੰਦਰਾਂ ਲੀਟਰ ਦਿੱਤਾ ਬਾਈ ਬਲੂਨ ਦਾ।
ਠੀਕ ਆ, ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਦੇਖੋ ਲੈ ਬਾਈ, ਆਰਡਰ ਕਮਾਲ ਦਾ ਤਿਆਰ ਕਰ ਦਿੰਦੀ ਆ।
ਹਾਂਜੀ ਹਾਂਜੀ।
ਥਣ ਬਹੁਤ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੇ ਤੋੜ ਕੇ ਦਿਖਾ ਦੇ।
ਲਓ ਜੀ ਲਓ।
ਕੱਦ ਠੀਕ ਆ, ਦਰਮਿਆਨਾ ਜਿਹਾ ਕੱਦ ਆ ਹਨਾ?
ਹਾਂਜੀ।
ਫੇਸ ਬੜਾ ਚੰਗਾ, ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਆਰਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ। ਤੇ ਕੀ ਮੁੱਲ ਆ ਬਈ ਇਹਦਾ?
ਇਹਦਾ ਅਠਤਾਲੀ ਹਜ਼ਾਰ ਜੀ।
ਮਾਨਤਾਨ ਹੋ ਜੂ?
ਬਸ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ, ਅਠਤਾਲੀ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ, ਲੇਵਾ ਬਹੁਤ ਸੋਹਣਾ ਬਣਾਊ, ਨਾੜਾਂ ਨੂੜਾਂ ਫੁੱਲ ਦਿਖਾਉਂਦੀ ਆ ਬਈ ਲੇਵੇ ਤੇ। ਲੈ ਚਾਰ ਸਵੇਰੇ ਤੋਂ ਲੇਵਾ ਚੈੱਕ ਕਰਵਾਉਣੇ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਬਈ। ਅੱਗੇ ਵੀਰੇ ਲਾਸਟ ਚਾਰ ਨੰਬਰ, ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਛੇ ਸੱਤ ਦਿਨ ਜੀ।
ਛੇ ਤੋਂ ਸੱਤ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ ਹਾਂਜੀ। ਦੁੱਧ ਤੇਰਾਂ ਲੀਟਰ ਦਾ ਜੀ ਬਲੂਨ ਦਾ।
ਖੋਲਿਓ ਬਾਈ, ਤੋਰਿਓ। ਤੇਰਾਂ ਲੀਟਰ ਦਾ ਬਾਈ ਨੇ ਦੱਸਿਆ ਰਿਕਾਰਡ ਆ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਕੱਚੀ ਕੱਚੀ ਆ ਤੇ ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ। ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਕਮਾਲ ਆ। ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਹੈ, ਗੁਲਾਬੀ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੀ ਮੁੱਲ ਇਹਦਾ ਬਾਈ?
ਇਹਦਾ ਅਠੱਤੀ ਹਜ਼ਾਰ ਜੀ।
ਮਾਨਤਾਨ ਹੋ ਜੂ?
ਮਾਣ ਤਾਣ ਮਾੜਾ ਮੋਟਾ ਕਰ ਦਾਂਗੇ।
ਠੀਕ, ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਰਾਜੀ ਆ, ਤੋਰਾ ਤਾਰਾ ਚੰਗਾ ਤੇ ਢਿੱਲਾਂ ਬਹੁਤ ਪਈਆਂ ਸਾਰੀਆਂ, ਆਹ ਬਲ ਢਿੱਲਾਂ ਕੱਢੂਗੀ ਲੈ, ਦੇਰ ਕਰਨ ਵਾਲੀ ਨਿਸ਼ਾਨੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਜੀ। ਆਹ ਵਿੱਚ ਤੋਂ ਵੱਧ ਹਵਾਨਾ ਤਿਆਰ ਕਰਦੀ ਹੈ ਜੀ।
ਹੂੰ, ਸਹੀ ਗੱਲ। ਥਣ ਬਹੁਤ ਚੰਗਾ ਹੈ ਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।